ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਇਲਾਕਾ ਨਿਵਾਸੀਆਂ ਅੱਗੇ ਹੱਥ ਜੋੜ ਕੇ ਜ਼ਰੂਰੀ ਬੇਨਤੀ ਕਰਨੀ ਆ, 30 ਤਰੀਕ ਨੂੰ ਮੇਰੇ ਪਿੰਡ ਕੋਟਦੁਨਾ ਦੇ ਵਿੱਚ ਵਰਲਡ ਕੇਅਰ ਕੈਂਸਰ ਦੀ ਸਾਰੀ ਟੀਮ ਪਹੁੰਚ ਰਹੀ ਆ ਤੇ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਖੁਦ ਆਪ ਪਹੁੰਚ ਰਹੇ ਨੇਗੇ। ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੂਰੇ ਦੇਸ਼ ਦੇ ਵਿੱਚ ਫ੍ਰੀ ਸੇਵਾ ਕੀਤੀ ਆ। ਜਿਹੜੇ ਹਜ਼ਾਰਾਂ ਲੱਖਾਂ ਦੇ ਵਿੱਚ ਟੈਸਟ ਹੁੰਦੇ ਨੇਗੇ, ਉਹ ਸਾਰੇ ਟੈਸਟ ਮੇਰੇ ਪਿੰਡ ਦੇ ਵਿੱਚ ਫ੍ਰੀ ਦੇ ਵਿੱਚ ਕੀਤੇ ਜਾਣੇ ਨੇਗੇ। ਕੈਂਸਰ ਦੇ ਜਿਹੜੇ ਕਿ ਸਾਰੇ ਟੈਸਟ, ਸ਼ੂਗਰ ਦੇ ਸਾਰੇ ਟੈਸਟ, ਅੱਖਾਂ ਦਾ ਮੁਫਤ ਜਿਹੜਾ ਚੈੱਕਅਪ ਕੈਂਪ, ਜਿਹੜੀਆਂ ਹੋਰ ਸਾਰੇ ਬਿਮਾਰੀਆਂ ਦੇ ਸਾਰੇ ਟੈਸਟ ਕੀਤੇ ਜਾਣੇ ਨੇ, ਕਿਉਂਕਿ ਟੈਸਟ ਹੋਣੇ ਬੜੇ ਲਾਜ਼ਮੀ ਨੇਗੇ। ਮੈਂ ਤੁਹਾਨੂੰ ਆਪਣੇ ਪਰਿਵਾਰ ਦੀ ਜੇਕਰ ਗੱਲ ਦੱਸਾਂ, ਮੇਰੀ ਮਾਤਾ ਜੀ ਜਿਹੜੀ ਕੈਂਸਰ ਦੀ ਨਾਮੁਰਾਦ ਬਿਮਾਰੀ ਹੈ, ਉਹਦੀ ਭੇਂਟ ਚੜ੍ਹ ਕੇ ਮੇਰੇ ਤੋਂ ਵਿਛੋੜਾ ਦੇ ਗਏ। ਪਰ ਸਾਨੂੰ ਉਸ ਸਮੇਂ ਦੇ ਵਿੱਚ ਪਤਾ ਲੱਗਿਆ ਜਦੋਂ ਮੇਰੀ ਮਾਤਾ ਲਾਸਟ ਸਟੇਜ ਦੇ ਵਿੱਚ ਸੀ, ਸਾਰੀ ਸਰੀਰ ਦੇ ਵਿੱਚ ਕੈਂਸਰ ਫੈਲ ਚੁੱਕਿਆ ਸੀਗਾ। ਜੇ ਪਹਿਲਾਂ ਪਤਾ ਲੱਗ ਜਾਂਦਾ ਤਾਂ ਮੇਰੀ ਮਾਤਾ ਬਚ ਸਕਦੀ ਸੀਗੀ। ਇਸ ਕਰਕੇ ਮੈਂ ਚਾਹੁੰਦਾ ਕਿ ਤੁਹਾਨੂੰ ਪਹਿਲਾਂ ਪਤਾ ਲੱਗਣਾ ਚਾਹੀਦਾ ਕਿਹੜੀ ਬਿਮਾਰੀ ਹੈ ਤੇ ਉਹਦਾ ਕੀ ਇਲਾਜ ਹੋ ਸਕਦਾ। ਅਸੀਂ ਕੋਸ਼ਿਸ਼ ਕਰਾਂਗੇ ਕੈਂਸਰ ਦੇ ਮਰੀਜ਼ਾਂ ਦਾ ਇਲਾਜ ਜਿਨ੍ਹਾਂ ਦੇ ਵੀ ਅਸੀਂ ਬਾਂਹ ਫੜ ਸਕੀਏ। ਧਾਲੀਵਾਲ ਸਾਹਿਬ ਖੁਦ ਆਪ ਪਹੁੰਚ ਰਹੇ ਨੇਗੇ। ਇਸ ਕਰਕੇ ਮੈਂ ਸਾਰੇ ਹੀ ਸਾਡੇ ਨਗਰ ਦਾ, ਪਿੰਡ ਕੋਟਦੁਨਾ ਦਾ ਧੰਨਵਾਦ ਕਰਨਾ ਚਾਹੁੰਦਾ। ਗੁਰਦੁਆਰਾ ਦਸ਼ਮੇਸ਼ ਸਾਗਰ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਨਗਰ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੇ ਸਹਿਯੋਗ ਉਪਰਾਲੇ ਦੇ ਨਾਲ ਦਾਸ ਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ 350 ਸਾਲਾ ਸ਼ਹੀਦੀ ਦਿਹਾੜਾ ਚੱਲ ਰਿਹਾ, ਉਸ ਨੂੰ ਸਮਰਪਿਤ ਤੇ ਮੈਂ ਆਪਣੀ ਮਾਤਾ ਦੀ ਯਾਦ ਦੇ ਵਿੱਚ ਜਿਹੜੀ ਇਹ ਸਾਰੇ ਨਗਰ ਦੀ, ਸਾਰੇ ਲੋਕਾਂ ਦੀ ਸੇਵਾ ਕਰ ਰਿਹਾ, ਕਿਉਂਕਿ ਮੈਂ ਹਮੇਸ਼ਾ ਹੀ ਮੇਰੀ ਕੋਸ਼ਿਸ਼ ਰਹੀ ਆ ਕਿ ਕੈਂਸਰ ਦੇ ਮਰੀਜ਼ਾਂ ਦੀ ਕਿਤੇ ਮੈਂ ਵੀਡੀਓ ਪਾ ਕੇ ਜਾਂ ਉੱਥੇ ਜਾ ਕੇ ਮਦਦ ਕਰਨ ਦੀ ਕੋਸ਼ਿਸ਼ ਕਰੀ ਆ, ਕਿਉਂਕਿ ਮੈਂ ਆਪਣੀ ਮਾਂ ਦੇ ਨਾਲ ਮੇਰਾ ਬਹੁਤ ਜ਼ਿਆਦਾ ਪ੍ਰੇਮ ਸੀਗਾ, ਹਰ ਇੱਕ ਦਾ ਹੀ ਹੁੰਦਾ, ਪਰ ਉਹਦੀ ਯਾਦ ਦੇ ਵਿੱਚ ਜਿਹੜਾ ਮੈਂ ਇਹ ਸਾਰਾ ਕੁਝ ਮੈਂ ਅੱਗੇ ਵੀ ਪੰਜਾਬ ਦੇ ਵਿੱਚ ਸੇਵਾ ਕਰਦਾ ਰਹੂੰ। ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਦੀ। ਆਓ ਰਲ ਮਿਲ ਕੇ ਆਪਾਂ ਸ਼ਹੀਦੀ ਨੂੰ ਵੱਡੇ ਵੱਡੇ ਪਿੰਡਾਂ ਦੇ ਵਿੱਚ ਚੰਗੇ ਉਪਰਾਲੇ ਕਰੀਏ, ਚੰਗਾ ਆਪਾਂ ਆਪਣੇ ਆਪਣੇ ਮਜ਼ਦੂਰ, ਆਪਣੇ ਕਿਸਾਨ ਭਾਈਚਾਰੇ ਦੀ ਬਾਂਹ ਫੜੀਏ। ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, 30 ਤਰੀਕ ਨੂੰ ਮੇਰੇ ਪਿੰਡ ਦੇ ਵਿੱਚ ਪਹੁੰਚ ਕੇ ਇਸ ਕੈਂਪ ਦਾ ਜ਼ਰੂਰ ਲਾਹਾ ਲੈਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।